ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਅਰਬੀ ਦੀ ਸਬਜ਼ੀ। ਇਹਦੇ ਲਈ ਅਸੀਂ ਅੱਧਾ ਕਿਲੋ ਅਰਬੀ ਲਈ, ਇਹਨੂੰ ਪਤਲਾ ਪਤਲਾ ਲੰਬਾ ਲੰਬਾ ਕੱਟ ਲਿਆ ਤੇ ਉਸ ਤੋਂ ਬਾਅਦ ਇਹਨੂੰ ਧੋ ਲਿਆ ਤਾਂ ਕਿ ਇਹਦੀ ਸਾਰੀ ਹੀ ਚਿਕਨਾਹਟ ਬਾਹਰ ਨਿਕਲ ਜਾਏ। ਤੇ ਅਰਬੀ ਧੋਣ ਤੋਂ ਬਾਅਦ ਅਸੀਂ ਇਹਨੂੰ ਟੋਕਰੀ ਵਿੱਚ ਪਾ ਦਿੱਤਾ ਸੀ। ਕੜਾਹੀ ਵਿੱਚ ਤੇਲ ਗਰਮ ਕੀਤਾ ਤੇ ਇਹਦੇ ਵਿੱਚ ਅਸੀਂ ਅਰਬੀ ਨੂੰ ਪੱਕਣ ਵਾਸਤੇ ਪਾ ਦਿੱਤਾ। ਅਰਬੀ ਵਿੱਚ ਅਸੀਂ ਹਜੇ ਨਮਕ, ਮਿਰਚ ਕੁਝ ਵੀ ਨਹੀਂ ਪਾਣਾ, ਇਹਨੂੰ ਇਦਾਂ ਹੀ ਅਸੀਂ ਤਲਣਾ ਹੈ। ਤਕਰੀਬਨ 15 ਕੁ ਮਿੰਟ ਲੱਗਦੇ ਹਨ ਅਰਬੀ ਨੂੰ ਸੌਫਟ ਹੋਣ ਤੇ। ਅਸੀਂ ਪਰ ਵਿੱਚ ਵਿੱਚ ਚੈੱਕ ਕਰਦੇ ਰਹਿਣਾ ਹੈ ਕਿ ਅਜੇ ਅਰਬੀ ਸੌਫਟ ਹੋਈ ਕਿ ਨਹੀਂ। ਤੇ ਇਸ ਨੂੰ ਆਪਾਂ ਢੱਕ ਵੀ ਦਿੱਤਾ ਸੀ ਵਿੱਚ, ਜੋ ਕਿ ਵੀਡੀਓ ਵਿੱਚ ਨਹੀਂ ਦਿਖਾਇਆ ਗਿਆ। ਤੇ 15 ਕੁ ਮਿੰਟ ਹੋ ਗਏ ਨੇ, ਅਰਬੀ ਸਾਡੀ ਲਗਭਗ ਸੌਫਟ ਹੋ ਗਈ ਹੈ। ਹੁਣ ਇਹ ਮੈਂ ਚੈੱਕ ਕਰਾਂਗੀ ਤੇ ਪਤਾ ਲੱਗੇਗਾ। ਹਾਂਜੀ, ਅਰਬੀ ਸਾਡੀ ਸੌਫਟ ਹੋ ਗਈ ਹੈ ਤੇ ਅਸੀਂ ਇਹਨੂੰ ਹੁਣ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਹਨੂੰ ਇੰਨਾ ਟਾਈਮ ਨਹੀਂ ਲੱਗਦਾ, ਇੱਦਾਂ ਬਣਾਈ ਹੋਈ ਅਰਬੀ ਬਹੁਤ ਸਵਾਦ ਬਣਦੀ ਹੈ। ਕਦੀ ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਨਾ, ਕਿਉਂਕਿ ਮੈਂ ਵੀ YouTube ਤੋਂ ਹੀ ਦੇਖ ਕੇ ਇਹ ਟਰਾਈ ਕਰਨ ਲੱਗੀ, ਪਰ ਇਹ ਬਹੁਤ ਸਵਾਦ ਬਣੀ ਸੀ ਅਰਬੀ। ਮੈਂ ਵੀਡੀਓ ਲੇਟ ਅਪਲੋਡ ਕੀਤੀ। ਦੂਜੇ ਪਾਸੇ ਅਸੀਂ ਨਾਲ ਹੀ ਤਿੰਨ ਕੁ ਪਿਆਜ਼ ਕੱਟ ਲਏ ਸੀ ਲੰਬੇ ਲੰਬੇ, ਮੋਟੇ ਮੋਟੇ, ਤੇ ਥੋੜ੍ਹੀ ਜਿਹੀ ਸ਼ਿਮਲਾ ਮਿਰਚ ਕੱਟੀ ਤਾਂ ਕਿ ਥੋੜ੍ਹਾ ਜਿਹਾ ਟੈਕਸਚਰ ਆ ਜਾਂਦਾ ਹੈ। ਤੇਲ ਥੋੜ੍ਹਾ ਘੱਟ ਸੀ ਤੇ ਮੈਂ ਹੋਰ ਥੋੜ੍ਹਾ ਜਿਹਾ ਪਾਇਆ। ਤੇ ਪਿਆਜ਼ਾਂ ਨੂੰ ਅਸੀਂ ਬਰਾਊਨ ਹੋਣ ਤੱਕ ਭੁੰਨਣਾ ਹੈ। ਇਹਨੂੰ ਵੀ 3-4 ਮਿੰਟ ਹੀ ਲੱਗਦੇ ਹਨ ਬਰਾਊਨ ਹੋਣ ਤੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ, ਤਿੰਨ ਸੀ ਟਮਾਟਰ, ਇਹਨਾਂ ਦਾ ਅਸੀਂ ਗੁੱਦਾ ਕੱਢ ਦਿੱਤਾ ਤੇ ਗੁੱਦਾ ਨਹੀਂ ਵਿੱਚ ਪਾਉਣਾ ਸੀ, ਇਕੱਲੇ ਉੱਪਰ ਵਾਲਾ ਹਿੱਸਾ ਹੀ ਹੈ। ਬਸ ਹੁਣ ਥੋੜ੍ਹਾ ਟਾਈਮ ਹੀ ਲੱਗਣਾ ਹੈ ਉਹਨਾਂ ਨੂੰ ਭੁੱਜਣ ਤੇ। ਅਸੀਂ ਇਹਨੂੰ ਭੁੰਨ ਲਿਆ। ਇਹਦੇ ਵਿੱਚ ਵੀ ਅਸੀਂ ਨਮਕ, ਮਿਰਚ ਹਜੇ ਕੁਛ ਨਹੀਂ ਪਾਣਾ। ਪਿਆਜ਼ ਵੀ ਸੌਫਟ ਹੋ ਗਏ, ਟਮਾਟਰ ਵੀ ਸੌਫਟ ਹੋ ਗਏ ਤੇ ਅਸੀਂ ਇਹਨਾਂ ਨੂੰ ਵੀ ਇੱਕ ਪਲੇਟ ਵਿੱਚ ਕੱਢ ਲੈਣਾ ਹੈ। ਲਓ ਜੀ, ਅਸੀਂ ਇਹਨਾਂ ਨੂੰ ਵੀ ਇੱਕ ਪਲੇਟ ਵਿੱਚ ਕੱਢ ਦਿੱਤਾ।
ਥੋੜ੍ਹਾ ਜਿਹਾ ਤੇਲ ਹੋਰ ਪਾਇਆ, ਉਹਦੇ ਵਿੱਚ ਅਸੀਂ ਪਾਇਆ ਦੋ ਤਿੰਨ ਲੰਬੀਆਂ ਲੰਬੀਆਂ ਸੁੱਕੀਆਂ ਲਾਲ ਮਿਰਚਾਂ ਤੇ ਥੋੜ੍ਹਾ ਜੀਰਾ, ਥੋੜ੍ਹੀ ਹਿੰਗ ਤੇ ਛੋਟਾ ਪਿਆਜ਼ ਬਰੀਕ ਬਰੀਕ ਕੱਟਿਆ ਸੀ, ਦੋ ਤਿੰਨ ਲਸਣ ਦੀਆਂ ਕਲੀਆਂ ਕੱਟੀਆਂ ਸੀ, ਉਹ ਅਸੀਂ ਤੜਕੇ ਲਗਾਉਣ ਲਈ ਪਾ ਦਿੱਤੀਆਂ। ਹੁਣ ਇਹਨਾਂ ਵਿੱਚ ਅਸੀਂ ਜਿਹੜੇ ਟਮਾਟਰ ਦਾ ਗੁੱਦਾ ਕੱਢਿਆ ਸੀ, ਉਹ ਵੀ ਪਾ ਦੇਣਾ ਤੇ ਅਲੱਗ ਤੋਂ ਇੱਕ ਟਮਾਟਰ ਬਰੀਕ ਬਰੀਕ ਕੱਟਿਆ ਸੀ, ਉਹ ਵੀ ਪਾ ਦੇਣਾ। ਹੁਣ ਅਸੀਂ ਇਹਦੇ ਵਿੱਚ ਘਰ ਦੇ ਬੇਸਿਕ ਮਸਾਲੇ ਹੀ ਪਾਵਾਂਗੇ, ਜਿਵੇਂ ਨਮਕ, ਮਿਰਚ, ਹਲਦੀ, ਥੋੜ੍ਹੀ ਜਿਹੀ ਜਵੈਣ, ਇਹ ਸਭ ਪਾ ਦੇਵਾਂਗੇ ਇਹਦੇ ਵਿੱਚ। ਔਰ ਥੋੜ੍ਹਾ ਜਿਹਾ ਇਹਦੇ 'ਚ ਅਸੀਂ ਕਾਲਾ ਨਮਕ ਵੀ ਪਾਉਣਾ ਹੈ, ਤਾਂ ਕਿ ਥੋੜ੍ਹਾ ਜਿਹਾ ਟੇਸਟ ਅਲੱਗ ਜਿਹਾ ਲੱਗਦਾ ਹੈ ਕਾਲਾ ਨਮਕ ਪਾਉਣ ਨਾਲ। ਔਰ ਥੋੜ੍ਹਾ ਜਿਹਾ ਇਹਦੇ ਵਿੱਚ ਅੰਬਚੂਰ ਵੀ ਪਾਉਣਾ ਹੈ। ਤੁਹਾਡੀ ਮਰਜ਼ੀ ਹੈ, ਤੁਸੀਂ ਅੰਬਚੂਰ ਪਾਉਣਾ ਹੈ ਜਾਂ ਸਕਿੱਪ ਵੀ ਕਰ ਸਕਦੇ ਹੋ। ਮਸਾਲਾ ਸਾਡਾ ਤਕਰੀਬਨ ਇਹ ਵੀ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਤਲੀ ਹੋਈ ਅਰਬੀ ਪਾ ਦਾਂਗੇ ਤੇ ਇਹਨੂੰ ਹਿਲਾਵਾਂਗੇ ਥੋੜ੍ਹਾ ਟਾਈਮ। ਬਸ ਇਸ ਤੋਂ ਬਾਅਦ ਜ਼ਿਆਦਾ ਟਾਈਮ ਨਹੀਂ ਲੱਗਦਾ। ਤਕਰੀਬਨ ਅਰਬੀ ਤੇ ਸਾਡੀ ਸੌਫਟ ਹੋਈ ਪਈ ਹੈ। ਤੇ ਇਹਦੇ ਵਿੱਚ ਜਿਹੜੇ ਅਸੀਂ ਪਿਆਜ਼ ਆਹ ਕੀਤੇ ਸੀ, ਤਲੇ ਸੀ, ਥੋੜ੍ਹੇ ਜਿਹੇ ਬਰਾਊਨ ਕੀਤੇ ਸੀ ਟਮਾਟਰ, ਉਹ ਵੀ ਵਿੱਚ ਪਾ ਦੇਣੇ ਹਨ। ਤੇ ਫਿਰ ਅਸੀਂ ਇਹਨੂੰ ਮਿਕਸ ਕਰ ਦੇਣਾ ਹੈ। ਸਬਜ਼ੀ ਸਾਡੀ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਤੁਸੀਂ ਰੰਗਤ ਹੀ ਦੇਖ ਸਕਦੇ ਹੋ ਕਿ ਇਹਦੀ ਰੰਗਤ ਕਿੰਨੀ ਸੋਹਣੀ ਬਣੀ ਹੈ। ਇਹਦੇ ਵਿੱਚ ਮੈਂ ਹੁਣ ਦੋ ਤਿੰਨ ਸਾਬਤ ਮਿਰਚਾਂ ਹਰੀਆਂ ਪਾ ਦੇਣੀਆਂ, ਕਿਉਂਕਿ ਸਾਡੇ ਘਰ ਥੋੜ੍ਹਾ ਜਿਹਾ ਕਰਾਰਾ ਖਾਂਦੇ ਆ। ਜਿਹਨੇ ਖਾਣੀ ਆ ਖਾ ਸਕਦਾ, ਜਿਹਨੇ ਨਹੀਂ ਖਾਣੀ ਉਹ ਵਿੱਚੋਂ ਕੱਢ ਸਕਦਾ। ਤੁਹਾਡੀ ਮਰਜ਼ੀ ਹੈ, ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਹੁਣ ਇਹਦੇ ਵਿੱਚ ਪਾ ਦੇਵਾਂਗੇ ਲਾਸਟ ਵਿੱਚ ਧਨੀਆ, ਕਿਉਂਕਿ ਧਨੀਏ ਬਿਨਾਂ ਤੇ ਕੋਈ ਵੀ ਸਬਜ਼ੀ ਅਧੂਰੀ ਹੀ ਹੁੰਦੀ ਹੈ। ਧਨੀਏ ਦਾ ਵੀ ਆਪਣਾ ਅਲੱਗ ਹੀ ਸਵਾਦ ਆਉਂਦਾ ਹੈ। ਇਹਦੇ 'ਚ ਅਸੀਂ ਕਸੂਰੀ ਮੇਥੀ ਵੀ ਪਾ ਸਕਦੇ ਹਾਂ। ਕਸੂਰੀ ਮੇਥੀ ਸਾਡੇ ਹੈ ਨਹੀਂ ਸੀ, ਤੁਸੀਂ ਕੁਝ ਪਾ ਸਕਦੇ ਹੋ ਵਿੱਚ ਜੀ। ਲਓ ਜੀ, ਸਾਡੀ ਅਰਬੀ ਪੱਕ ਗਈ ਹੈ। ਤੁਸੀਂ ਦੇਖੋ, ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ thank you. ਤੁਸੀਂ ਵੀ ਆਪਣੇ ਘਰ ਇਹ ਜ਼ਰੂਰ ਟਰਾਈ ਕਰਨਾ। ਐਦਾਂ ਬਣਾਈ ਹੋਈ ਅਰਬੀ ਬਹੁਤ ਸਵਾਦ ਬਣਦੀ ਹੈ ਜੀ। Thank.